ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ? ਸਾਰੇ ਠੀਕ ਠਾਕ? ਜਿਵੇਂ ਤੁਹਾਨੂੰ ਪਤਾ ਆਪਣਾ Rana Sandhu yaar punjabi ਆਪਣਾ ਚੈਨਲ ਆ ਤੇ ਆਪਾਂ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਗੱਲਬਾਤ ਕਰਦੇ ਰਹਿੰਦੇ ਆ। ਅੱਜ ਆਪਣਾ ਮੁੱਦਾ ਵੀ ਜਿਹੜਾ ਜ਼ਿਆਦਾ ਉਮਰ 'ਚ ਲੋਕੀ ਵਿਆਹ ਨਹੀਂ ਕਰਾਉਂਦੇ, ਕਿਉਂ ਇਹ ਕਿਉਂ ਇਹ ਵੀ ਟ੍ਰੈਂਡ ਜਿਹਾ ਹੀ ਆ ਗਿਆ ਵਾ। ਕਈ ਤੇ ਮਾਂ ਪਿਓ ਵੇਂਹਦੇ ਰਹਿੰਦੇ ਆ ਵੀ ਕੁੜੀ 'ਚ ਨੁਕਸ ਕੱਢਦੇ ਰਹਿੰਦੇ ਜਾਂ ਮੁੰਡਿਆਂ 'ਚ ਨੁਕਸ ਕੱਢਦੇ ਰਹਿੰਦੇ, ਕੋਈ ਰੰਗ ਰੰਗ ਤੋਂ ਆ, ਕੋਈ ਪੜ੍ਹਾਈ ਨਹੀਂ ਕੀਤੀ ਜਾਂ ਦਾਜ ਤੋਂ ਕੰਮ ਰਹਿ ਜਾਂਦਾ ਵਾ, ਹਨਾ। ਇਸ ਕਰਕੇ ਬੇਨਤੀ ਹੈ ਵੀ ਦੇਸ਼ ਵਿਦੇਸ਼ ਜਿੰਨੇ ਪੰਜਾਬੀ ਵੀਰਾਂ ਵੀ ਟਾਈਮ ਸਿਰ ਵਿਆਹ ਕਰੋ। ਵਿਆਹ ਦੀ ਉਮਰ ਹੈਗੀ ਆ ਵੀ ਵੀਹ ਤੋਂ ਪੱਚੀ ਸਾਲ ਦੇ ਵਿੱਚ ਕਰਾਉਣਾ ਚਾਹੀਦਾ ਵਾ, ਕਿਉਂਕਿ ਪੱਚੀ, ਤੀਹ, ਪੈਂਤੀ ਤੱਕ, ਚਾਲੀ ਤੱਕ ਕਰਾਉਣ ਲੱਗ ਪਏ ਆ। ਕੁੜੀਆਂ ਤਾਂ ਚਲੋ ਮੰਨਦੇ ਆ ਜਿੰਨਾ ਆਈਲਟਸ ਕਰਕੇ M S C, B S C ਕਰਨੀ ਹੁੰਦੀ ਹੈ, ਡਿਗਰੀਆਂ ਕਰਦੀਆਂ ਜਿਹੜੀਆਂ, ਉਹ ਪੰਜ ਸੱਤ ਸਾਲ ਤਾਂ ਪੜ੍ਹਾਈ 'ਚ ਚੱਲ ਜਾਂਦੇ ਆ ਅਤੇ ਜਦੋਂ ਵਿਆਹ ਕਰਾਉਣਾ ਹੁੰਦਾ ਉਦੋਂ ਫਿਰ ਉਹ ਬਾਹਰ ਦੇ ਫਾਈਲ ਲਾ ਲੈਂਦੇ, ਫਿਰ ਸਾਲ ਦੋ ਸਾਲ ਉਹ ਚੱਲ ਗਿਆ ਅਤੇ ਅਠਾਈ ਤੀਹ ਦੀ ਉਮਰ, ਬੱਤੀ ਦੀ ਉਮਰ ਵਿਆਹ ਕਰਾਉਂਦੇ ਆ। ਅਤੇ ਮੁੰਡਿਆਂ ਦਾ ਥੋੜ੍ਹੀ ਪ੍ਰੋਬਲਮ ਇਹ ਆ ਵੀ ਥੋੜ੍ਹਾ ਬਹੁਤੀ ਵਾਲ ਵੂਲ, ਦਾੜ੍ਹੀ ਦੂੜੀ ਥੋੜ੍ਹਾ ਚਿੱਟੀ ਹੋ ਜਾਂਦੀ, ਫਿਰ ਮੁਸ਼ਕਲ ਆਉਂਦੀ, ਫਿਰ ਲਾਰੇ ਮਿਹਣੇ ਮਾਰਦੇ ਲੋਕ, ਯਾਰ ਦੋਸਤ ਹੀ ਮਾਰੀ ਜਾਣਗੇ ਵੀ ਸਾਰਿਆਂ ਦੇ ਵਿਆਹ ਹੋ ਗਏ ਆ ਅਤੇ ਮੁੰਡਾ ਤੂੰ ਰਹਿ ਗਿਆ, ਹੈ ਨਾ। ਤਾਨੇ ਮਿਹਣੇ ਅੱਜ ਕੱਲ੍ਹ ਤੁਹਾਨੂੰ ਪਤਾ ਕੋਈ ਚਾਚੇ ਤਾਏ ਦੇ ਮੁੰਡੇ ਮਾਰੀ ਜਾਂਦੇ, ਦੂਰ ਨਹੀਂ ਜਾਓ ਤੁਸੀਂ। ਇਸ ਕਰਕੇ ਇਹਦੀ ਉਮਰ ਅਠਾਰਾਂ ਵੀਹ, ਚਲੋ ਚਲੋ ਬਾਈ ਤੇਈ ਤੱਕ ਬੰਦਾ ਪੜ੍ਹ ਵੀ ਲਵੇ, ਭਰਤੀਆਂ ਭੁਰਤੀਆਂ ਵੇਖ ਕੇ ਸੈਟਲ ਹੋਵੇ। ਪੰਜੀ ਤੱਕ ਇਹ ਆ ਵੀ ਬੰਦਾ ਸੈਟਲ ਹੋ ਜਾਵੇ, ਜੇ ਨਹੀਂ ਹੁੰਦਾ ਫਿਰ ਨੋਰਮਲ ਕੁੜੀ ਵੇਖ ਲਓ, ਕੋਈ ਪਲੱਸ ਟੂ ਪੜ੍ਹੀ ਜਿਹੜਾ ਘਰ ਬਾਰ ਰੋਟੀ ਪਾਣੀ ਜਾਣਦੇ ਹੋਵੇ। ਜ਼ਰੂਰੀ ਆਪਾਂ ਜ਼ਿਆਦਾ ਪੜ੍ਹੀ ਲਿਖੀ ਮੰਗੋ, ਉਹ ਤਾਂ ਫਿਰ ਤੀਹ ਬੱਤੀ, ਕਿਉਂਕਿ ਪੰਜ ਸੱਤ ਸਾਲ ਤਾਂ ਪੜ੍ਹਾਈ ਨੂੰ ਲੱਗ ਜਾਂਦੇ ਆ ਅਤੇ ਬਸ ਸਾਲ ਦੋ ਸਾਲ ਸੈਟਿੰਗ ਹੁੰਦੇ ਨੂੰ ਅਤੇ ਇੱਥੇ ਅਠਾਈ ਉਨੱਤੀ ਦੀ ਉਮਰ ਦੀ ਹੋ ਜਾਂਦੀ ਆ। ਇੱਦਾਂ ਹੀ ਮੁੰਡਿਆਂ ਦੇ ਹਾਲਾਤ ਆ, ਉਹ ਫਿਰ ਜੇ ਤਾਂ ਡਿਗਰੀਆਂ ਵਾਲੀਆਂ ਕੁੜੀਆਂ ਮੰਗਦੇ ਫਿਰ ਤਾਂ ਸਤਾਈ, ਪੱਚੀ, ਸਤਾਈ, ਅਠਾਈ, ਤੀਹ ਤੱਕ ਹੋ ਜਾਂਦਾ ਕੰਮ। ਅਤੇ ਜੇ ਹੁਣ ਵੇਖੋ ਆਪਣੇ ਜਿਹੜੇ ਐਸ ਸੀ ਐਸ ਸੀ ਵੀਰ ਜਿਹੜੇ ਆਪਣੇ, ਉਹ ਨੋਰਮ ਕਰਾ ਲੈਂਦੇ ਟਾਈਮ ਸਿਰ ਵਿਆਹ। ਅਤੇ ਕਈ ਗੱਲ ਪਤਾ ਕੀ ਆ, ਹੁਣ ਪਰਿਵਾਰ ਨੂੰ ਵੀ, ਪਰਿਵਾਰ ਵੀ ਕਈ ਜਿਹੜੇ ਪੁਰਾਣੀਆਂ ਜਿਹੜੇ ਵਿਆਹ ਹੋਏ ਸਾਦੇ ਵਿਆਹ, ਉਹ ਜਦੋਂ ਕੁੜੀ ਵੇਖਣ ਜਾਂਦੇ ਹੁੰਦੇ, ਜੇ ਕੁੜੀ ਕੰਮ ਕੁੰਮ ਕਰਦੀ ਉਹਨਾਂ ਵੇਖ ਲਈ, ਅੱਖ ਥਾਣੀ ਕੱਢ ਲਈ, ਉਹਨਾਂ ਕਹਿਣਾ ਕੁੜੀ ਸੋਹਣੀ। ਉਦੋਂ ਨਾ ਰੰਗ ਰੂਪ ਵਹਿੰਦੇ, ਨਾ ਪੜ੍ਹਾਈ ਪੜੂਈ ਵਹਿੰਦੇ ਹੁੰਦੇ ਵੀ ਕੰਮ ਵਾਲੀ ਕੁੜੀ ਚਾਹੀਦੀ ਹੈ। ਉਦੋਂ ਟਾਈਮ ਸਿਰ ਵਿਆਹ ਹੋ ਜਾਂਦੇ ਸੀ ਅਤੇ ਉਹ ਮੁੰਡੇ ਨੂੰ ਉਦੋਂ ਪਤਾ ਲੱਗਣਾ ਵੀ ਜਦੋਂ ਉਹਦਾ ਵਿਆਹ ਧਰਦਾ ਵਾ, ਉਦੋਂ ਉਹਨੇ ਵੇਖਣਾ ਮੂੰਹ। ਅੱਜ ਕੱਲ੍ਹ ਤਾਂ WhatsApp, video call, Instagram, Facebook 'ਤੇ ਆ ਜਿਹੜੇ ਵਿਚੋਲੇ ਪਾ ਦਿੰਦੇ ਫੋਟੋਆਂ ਕੁੜੀ ਮੁੰਡੇ ਦੀ, ਕਿੰਨੀ ਜ਼ਮੀਨ ਜਾਇਦਾਦ। ਅੱਜ ਕੱਲ੍ਹ ਜਿੰਨੇ ਕੰਮ ਜ਼ਿਆਦਾ ਵੱਧ ਗਏ ਉਨੇ ਕਲੇਸ਼ ਵੱਧ ਗਏ ਆ। ਮੁੰਡੇ ਚੈਟਿੰਗਾਂ ਕਰੀ ਜਾਂਦੇ ਟਾਈਮ ਸਿਰ, ਵੀਡੀਓ ਕਾਲਾਂ, ਅੱਜ ਕੱਲ੍ਹ ਇਹ ਟਰੈਂਡ ਜਿਹਾ ਆ ਗਿਆ। ਪੁਰਾਣੇ ਜ਼ਮਾਨੇ ਵਿਆਹ ਵਧੀਆ ਹੁੰਦੇ ਸੀ, ਸੱਤ ਸੱਤ ਦਸ ਦਸ ਭੈਣ ਭਰਾ ਹੁੰਦੇ ਸੀ, ਕੰਮ ਚੱਲੀ ਜਾਂਦਾ ਸੀ। ਹੁਣ ਮੁੰਡੇ ਜ਼ਿਆਦਾ ਉਮਰ 'ਚ ਫਿਰ ਕੁੜੀਆਂ ਮੁੰਡੇ ਫਿਰ ਵਿਚੋਲਿਆਂ ਨੂੰ ਪਾਉਣਾ ਪੈਂਦਾ, ਫਿਰ ਉਹ ਫੀਸਾਂ ਮੰਗਦੇ ਆ, ਕੋਈ ਕਹਿੰਦੇ ਲੱਖ ਦੋ ਲੱਖ ਦੋ। ਵਿਚੋਲੇ ਵੀ ਤੁਹਾਨੂੰ ਪਤਾ ਅਗਲਿਆਂ ਨੇ ਮਿਹਨਤ ਕੀਤੀ ਹੁੰਦੀ, ਮਿਹਨਤ ਦਾ ਫਲ ਮੰਗਦੇ ਹੀ ਅਗਲੇ। ਇਹ ਆ ਵੀ ਵਿਚੋਲੇ ਵੀ ਅੱਜ ਕੱਲ੍ਹ ਜਿਹੜੀ ਜੋ ਚੀਜ਼ ਵੇਖੀ ਹੁੰਦੀ ਉਹ ਓਹਲਾ ਰੱਖਦੇ, ਓਹਲੇ ਵਾਲਾ ਕੰਮ ਜ਼ਿਆਦਾ ਹੋ ਗਿਆ ਅੱਜ ਕੱਲ੍ਹ। ਉਹ ਆਖਣਗੇ ਮੁੰਦਰੀਆਂ ਪਾਓ, ਛਾਪ ਛੱਲਾ ਪਾਓ, ਜਿਹੜੀਆਂ ਮਿਲਣੀਆਂ ਹੁੰਦੀਆਂ ਵਾ, ਇਹ ਟੋਪਸ ਛਾਪ ਛੱਲੇ ਪਾਓ। ਅਤੇ ਮੈਂ ਕਹਿੰਦਾ ਸਾਦੇ ਵਿਆਹ ਮਿਲਣੀਆਂ, ਆਰਾਮ ਨਾਲ ਸਰੂਪਿਆਂ ਨਾਲ ਮਿਲਣੀਆਂ ਕਰੋ, ਸਾਦਾ ਵਿਆਹ ਕਰੋ, ਘਰੇ ਟੈਂਟ ਲਾਓ। ਪੁਰਾਣੇ ਜ਼ਮਾਨੇ 'ਚ ਕਿਤੇ ਪੈਲਸ ਹੀ ਕਰਦੇ ਹੁੰਦੇ ਸੀ ਗੱਡੀਆਂ, ਜਦੋਂ ਭਿੰਡਰੇ ਭਿੰਡਰਾਂ ਵਾਲੇ ਦਾ ਟਾਈਮ, ਉਦੋਂ ਗਿਆਰਾਂ ਬੰਦੇ ਜਾਂਦੇ ਹੁੰਦੇ ਸੀ, ਡਰ ਹੁੰਦਾ ਸੀ। ਹੁਣ ਅੱਜ ਕੱਲ੍ਹ ਜਲੂਸ ਕੱਢਦੇ ਆਪਾਂ ਕੁੜੀਆਂ ਦਾ ਜਾ ਕੇ ਉੱਥੇ ਅੱਠ ਦਸ ਦਸ ਲੱਖ ਪੈਲਸ ਕਰਦੇ ਉਹਨੇ। ਆਪਾਂ ਪਹਿਲੀ ਗੱਲ ਕਹਿ ਦਿੰਦੇ ਆਂਦੇ, ਆਪਾਂ ਕਹਿ ਦਿੰਦੇ ਵੀ ਬਰਾਤ ਜਾਂ ਬਰਾਤ ਸੰਭਾਲ ਲਿਓ। ਅਗਲੇ ਜੇ ਸਮਝ ਲਓ ਮੂੰਹ 'ਤੇ ਕਹਿ ਤਾ ਆਪਾਂ ਨਾ ਬਰਾਤ, ਅਗਲਿਆਂ ਨੇ ਫਿਰ ਸਾਰਾ ਕੈਟਰਿੰਗ ਅੱਜ ਕੱਲ੍ਹ ਵੇਖੋ ਛੇ ਛੇ ਲੱਖ ਸੱਤ ਸੱਤ ਲੱਖ ਦੀ ਕੈਟਰਿੰਗ, ਡੇਢ ਦੋ ਲੱਖ ਦਾ ਏ ਸੀ ਬੁਕਿੰਗ ਹੁੰਦਾ ਹੁਣ, ਸਮਝ ਲਓ ਦਸ ਲੱਖ ਦੇ ਕੰਮ ਬਣ ਜਾਂਦਾ। ਇਹੋ ਸਿੰਪਲ ਵਿਆਹ ਕਰ ਲਓ। ਜੇ ਜ਼ਿਆਦਾ ਪੈਸਾ ਆ ਗਿਆ ਗਰੀਬਾਂ 'ਚ ਵੰਡ ਦਿਓ, ਕਿਸੇ ਦੀ ਧੀ ਵਿਆਹ ਦਿਓ, ਕਿਸੇ ਦਾ ਕੰਨਿਆਦਾਨ ਕਰ ਦਿਓ, ਕਿਸੇ ਦਾ ਕੋਠਾ ਪਵਾ ਦਿਓ, ਕਿਸੇ ਨੂੰ ਦੁਕਾਨ ਪਾ ਦਿਓ, ਉਹ ਸਗੋਂ ਪੁੰਨਦਾਨ 'ਚ ਲੱਗਣਾ। ਆਪਾਂ ਇੱਕ ਨੇ ਆ ਅਗਲੇ ਦਾ ਜਲੂਸ ਕੱਢ ਕੇ ਆਉਣੇ ਆ ਵੀ ਜੇ ਇੱਕ ਤੇ ਧੀ ਦੇ ਦਿੰਦਾ ਆਪਾਂ ਨੂੰ, ਇੱਕ ਅਗਲੇ ਦਾ ਜਲੂਸ ਕੱਢ ਆਉਣੇ ਵੀ ਦਸ ਬਾਰਾਂ ਸਾਲ ਉਹ ਕਰਜ਼ੇ ਦੇ ਉੱਠੇ ਨਾ, ਲਿਮਟਾਂ ਚੱਕ ਲੈਂਦੇ ਆ। ਸਿੰਪਲ ਵਿਆਹ ਕਰੋ। ਗੱਲ ਵੀਰ ਜੀ ਇਹ ਆ ਵੀ ਜਿਹਨੇ ਖਾਣਾ ਨਾ ਉਹਨੇ ਉਹਨੇ ਨੁਕਸ ਕੱਢੀ, ਉਹਨੇ ਕਹਿਣਾ ਮੈਨੂੰ ਗੁਲਾਬ ਜਾਮੁਨ ਨਹੀਂ ਮਿਲੇ, ਮੈਨੂੰ ਪਨੀਰ ਵਾਲੇ ਪਕੌੜੇ ਨਹੀਂ ਮਿਲੇ, ਜਿੰਨਾ ਮਰਜ਼ੀ ਪਾ ਲਓ, ਕਹਿਣ ਨੂੰ ਕੀ ਹੈ, ਅਗਲੇ ਦਾ ਮੂੰਹ ਥੋੜ੍ਹਾ ਫੜ ਲੈਣਾ ਆਪਾਂ। ਅਤੇ ਇਹੋ ਬੇਨਤੀ ਆ ਵੀ ਪੰਜਾਬ ਵਾਲਿਆਂ ਨੂੰ ਵੀ ਟਾਈਮ ਸਿਰ ਵਿਆਹ ਕਰਾਓ। ਜੇ ਨਹੀਂ ਕੰਮ ਕਿਤੇ ਬਣਦਾ, ਆਪਣਾ ਕੋਈ ਬਿਜ਼ਨਸ, ਕੋਈ ਦੁਕਾਨ ਪਾ ਲਓ, ਕੋਈ ਕੱਪੜਿਆਂ ਦੀ ਦੁਕਾਨ ਪਾ ਲਓ, ਕੋਈ ਸਪੇਅਰ ਪਾਰਟਸ, ਕੋਈ ਡੱਗ ਖੋਲ੍ਹ ਲਓ, ਜਿਹਦਾ ਰਾਣੇ ਵੀਰ ਨੇ ਪਾਈ।
ਰਾਣੇ ਨੇ ਪਾਈ ਆ।
ਰਾਣੇ ਵੀਰ ਨੂੰ ਵੀ ਬੇਨਤੀ ਹੈ ਵੀ ਥੋੜ੍ਹਾ ਟਾਈਮ ਨਾਲ ਵਿਆਹ ਕਰਾਓ। ਇਹ ਘਰਦਿਆਂ ਦਾ ਵੀ ਹੁੰਦਾ ਵੀ ਹੈ ਨਾ, ਕੁੜੀ ਮੁੰਡਾ ਵਹਿੰਦੇ ਰਹਿੰਦੇ ਵਹਿੰਦੇ ਰਹਿੰਦੇ ਨੂੰ ਟਾਈਮ ਟਾਈਮ ਤਾਂ ਐਂ ਦਾ ਰੇਤਾ ਨਹੀਂ ਹੱਥੋਂ ਨਿਕਲਦੀ, ਇੱਦਾਂ ਟਾਈਮ ਨਿਕਲ ਜਾਂਦਾ। ਇਸ ਕਰਕੇ ਟਾਈਮ ਨਾਲ ਬਾਲ ਬੱਚਾ ਕਰੋ, ਟਾਈਮ ਨਾਲ ਵਿਆਹ ਕਰੋ। ਕੁੜੀਆਂ ਨੂੰ ਵੀ ਬੇਨਤੀ ਅਤੇ ਭਰਾਵਾਂ ਨੂੰ ਵੀ ਬੇਨਤੀ ਹੈ, ਭੈਣਾਂ ਨੂੰ ਵੀ ਬੇਨਤੀ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਟਾਈਮ ਸਿਰ ਵਿਆਹ ਕਰਾਓ।
ਭੈਣਾਂ ਨੂੰ ਬੇਨਤੀ ਸਾਰੇ ਭਰਾ।
ਉਮਰਾਂ ਅੱਜ ਕੱਲ੍ਹ ਕੁੜੀਆਂ ਲੱਭਣ ਨਹੀਂ ਦਈਆਂ। ਉਹ ਆਤਮਾ ਸਿੰਘ ਬੁੱਢੇ ਵਾਲਾ ਦਾ, ਹੁਣ ਕੁੜੀਆਂ ਲੱਭਣ ਨਹੀਂ ਦਈਆਂ, ਯੂਪੀ ਬੁੱਕ ਕਰਾਉਣੀਆਂ ਪਿਆ ਕਰਨੀਆਂ ਆਪਾਂ ਨੇ।
ਹੁਣ ਕੈਮਰਾ ਆਪਣੇ ਘੁਮਾ ਨਾ, ਆਪਣੇ ਘੁਮਾਉਣਾ ਕੈਮਰਾ।
ਅਤੇ ਇਸ ਕਰਕੇ ਆਹ ਵੀਰ ਦਾ ਵਿਆਹ ਆ, ਟਾਈਮ ਸਿਰ ਵਿਆਹ, ਬਾਲ ਬੱਚਾ ਵੀ। ਇਹ ਡਰਾਈਵਰ ਬੰਦਾ ਬੜਾ ਮਿਹਨਤੀ ਆ, ਦਿਲ ਦਾ ਸਾਫ਼ ਬੰਦਾ, ਡਿਊਟੀ ਵਧੀਆ ਕਰਦਾ, ਇਮਾਨਦਾਰ, ਕੋਈ ਸ਼ਰਾਬ ਮੀਟ ਦਾ ਨਸ਼ਾ ਨਹੀਂ। ਇੱਕ ਵੇਖੋ ਸਰੀਰ ਕਿੱਡਾ ਵਧੀਆ ਬਣਾਇਆ ਹੈ, ਫਿੱਟ ਮੁੰਡਾ, ਜਿੰਮ ਵੀ ਪੂਰੀ ਲਾਉਂਦਾ। ਇਹਨੇ ਵਿਆਹ ਕਰਾਇਆ ਵੀਰ ਵੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਟਾਈਮ ਸਿਰ ਵਿਆਹ ਕਰਾਓ, ਨਸ਼ੇ ਤੋਂ ਦੂਰ ਰਹੋ। ਦੋ ਟਾਈਮ ਰੋਟੀ, ਦੋ ਟਾਈਮ ਚਾਹ ਖਾਣੀ ਆ, ਪੀਣੀ ਆ, ਆਨੰਦ ਲਓ। ਜ਼ਿਆਦਾ ਕਮਾਓਗੇ ਉਨੀਆਂ ਟੈਨਸ਼ਨਾਂ ਵਧਣੀਆਂ। ਹੁਣ ਵੇਖੋ ਅਮੀਰ ਜਿਹੜੇ ਲੋਕ ਆ, ਇਹ ਗੋਲੀਆਂ ਖਾ ਕੇ ਸੌਂਦੇ ਨੇ, ਰਾਤ ਨੂੰ ਨੀਂਦ ਨਹੀਂ ਆਉਂਦੀ। ਜਿਹੜੇ ਵੱਡੇ ਕਾਰੋਬਾਰ ਨੇ ਜਿਹਨਾਂ ਦੇ ਇੱਧਰੋਂ ਘਾਟਾ ਨਾ ਪੈ ਜੇ, ਉੱਧਰੋਂ ਘਾਟਾ ਨਾ ਪੈ ਜੇ, ਆਰਾਮ ਨਾਲ ਸਿੰਪਲ ਰੋਟੀ ਖਾਓ। ਜਿਹਨੂੰ ਵੀਰ ਦਸ ਹਜ਼ਾਰ ਬਾਰਾਂ ਹਜ਼ਾਰ ਜਿਹਦੀ ਤਨਖਾਹ ਨਾ, ਉਹਨੂੰ ਦਸ ਬਾਰਾਂ ਹਜ਼ਾਰ ਦਸ ਕਰੋੜ ਵਰਗਾ ਲੱਗਣਾ। ਜਿਹਦੀ ਦਸ ਲੱਖ ਤਨਖਾਹ ਨਾ, ਉਹਨੇ ਮ- ਉਹਨੇ ਕਹਿਣਾ ਵੀਹ ਲੱਖ ਹੋ ਜਾਏ। ਇੱਦਾਂ ਆਨੰਦ ਲਓ ਆਰਾਮ ਨਾਲ, ਦੋ ਟਾਈਮ ਰੋਟੀ ਖਾਣੀ ਹੈ, ਦੋ ਟਾਈਮ ਚਾਹ ਪੀਣੀ ਆ। ਆਪਾਂ ਕਿਹੜਾ ਵੀ ਸੋ- ਸੋਨੇ ਦੀਆਂ ਥਾਲੀਆਂ ਚਮਚੇ ਖਾਣੇ ਆ, ਸੋਨੇ ਦੀਆਂ ਥਾਲੀਆਂ 'ਚ ਰੋਟੀਆਂ ਖਾਣੀਆਂ, ਚਾਂਦੀ ਦੀਆਂ ਥਾਲੀਆਂ 'ਚ ਖਾਣੀਆਂ। ਐ ਰੋ ਕੰਮ ਉਹ ਕਰੋ। ਹੁਣ ਵੇਖੋ ਆਹ ਨਸ਼ੇ ਵਾਲਿਆਂ ਦੇ ਲੋਕੀ ਘਰ ਢਾਈ ਜਾਂਦੀ ਸਰਕਾਰ ਹੈ ਨਾ, ਉਹ ਜਾ ਕੇ ਮਿੰਨਤਾਂ ਕਰਦੇ ਅੱਗੇ, ਉਹ ਜਦੋਂ ਜੇ ਸੀ ਬੀ ਲਿਆਉਂਦੇ ਪੁਲਿਸ ਵਾਲੇ, ਉਹ ਆਂਹਦੇ ਤੁਹਾਡੇ ਵੱਲ ਵੇਖੀਏ, ਇਹਨਾਂ ਦੇ ਪੁੱਤ ਮਰੇ ਉਹਨਾਂ ਵੱਲ ਵੇਖੀਏ, ਤੁਹਾਡੇ ਵੱਲ ਵੇਖੀਏ। ਉਹ ਇੱਕ ਮਾਤਾ ਰੋਂਦੀ ਜਿਨ੍ਹਾਂ ਦਾ ਸੌ ਬੰਦਾ ਮਰ ਗਿਆ, ਹੁਣ ਉਹਨਾਂ ਵੱਲ ਵੇਖਣਾ ਤੇ ਇੱਕ ਮਾਤਾ ਵੱਲ ਵੇਖਣਾ, ਬਾਈ ਤਰਲੇ ਮਿੰਨਤਾਂ ਕਰਦੇ ਆ। ਇਸ ਕਰਕੇ ਬੇਨਤੀ ਹੈ ਵੀ ਟਾਈਮ ਸਿਰ ਵਿਆਹ ਕਰਾਓ, ਟਾਈਮ ਸਿਰ ਬੱਚਾ ਪਾਰਟੀ ਕਰੋ ਤੇ ਬੜਾ ਆਨੰਦ ਲਓ, ਨਸ਼ੇ ਤੋਂ ਦੂਰ ਰਹੋ।
ਨਸ਼ੇ ਤੋਂ ਦੂਰ ਰਹੋ।
ਆਹ ਵੀਰ ਵੇਖੋ ਨਸ਼ੇ ਤੋਂ ਵੀ ਦੂਰ ਆ, ਮਿਹਨਤ ਕਰਦਾ, ਡਰਾਈਵਰ ਬੰਦਾ, ਦਸ ਬਾਰਾਂ ਸਾਲਾਂ ਦਾ ਐਕਸਪੀਰੀਅੰਸ ਵਧੀਆ, ਆਨੰਦ ਲੈਂਦਾ, ਪਿੰਡ 'ਚ ਪੂਰਾ ਨਾਮ ਆ, ਸ਼ਹਿਰ 'ਚ ਵੀ ਪੂਰਾ ਨਾਮ ਆ, ਬੰਦਾ ਇਮਾਨਦਾਰ ਹੈ। ਵੇਖੋ ਸ਼ਕਲ ਤੋਂ ਕਿੱਡਾ ਸ਼ਰੀਫ ਲੱਗਦਾ ਤੇ ਹੈਂ।
ਇਹ ਨਹੀਂ ਆ।
ਇਸ ਕਰਕੇ ਬੇਨਤੀ ਹੈ ਵੀ ਮਾਂ ਪਿਓ ਨੂੰ ਵੀ ਇਹ ਆ ਵੀ ਨਾ ਕੁੜੀਆਂ ਜਾਂ ਮੁੰਡਿਆਂ ਨੂੰ ਨੁਕਸਬੰਦੀ ਕਰਿਆ ਕਰੋ ਵੀ ਇੱਕ ਦਾਜ ਵਾਲਾ ਟ੍ਰੈਂਡ ਜਾਵੇ, ਜੇ ਗੱਡੀ, ਜੇ ਕੁੜੀ ਮੋਟੀ ਆ ਨਾ, ਨਾਲ ਗੱਡੀ ਦੇ ਦੇਣਗੇ ਆਲਟੋ ਸਵਿਫਟ, ਵੀ ਧਿਆਨ ਨਾ ਜਾਵੇ ਕੁੜੀ ਮੋਟੀ ਵਾਲੇ, ਚੱਲ ਗੱਡੀ ਨਾਲ। ਇੱਦਾਂ ਥੋੜ੍ਹਾ ਜਿਹਾ ਆਹ ਜਿਹੜਾ ਆਪਣਾ ਆਪਣਾ ਦਾਜ ਵਰੀ ਵਾਲਾ ਸਿਸਟਮ ਇਹ ਵੀ ਥੋੜ੍ਹਾ ਜਿਹਾ ਆਪਾਂ ਘਟਾਈਏ। ਜ਼ਿਮੀਂਦਾਰ ਭਰਾਵਾਂ ਸਾਰਿਆਂ ਨੂੰ ਬੇਨਤੀ ਹੈ, ਲਿਮਟਾਂ ਨਾ ਚੁੱਕਿਆ ਕਰੋ, ਤੁਹਾਨੂੰ ਪਤਾ ਹੀ ਹੈ ਫਿਰ ਕਰਜ਼ੇ ਵਾਲੇ ਬੈਂਕ ਬੈਂਕਾਂ ਵਾਲੇ ਆਉਂਦੇ ਆ ਤੇ ਫਿਰ ਫਾਹ ਲੈਂਦੇ, ਗੋਲੀਆਂ ਖਾ ਲੈਂਦੇ ਸਲਫਾਤ ਦੀਆਂ।
ਉਹ ਫਾਹ ਲੈਣੇ ਬੰਦੇ ਆ, ਫਾਹ ਲੈਂਦੇ ਆ।
ਇਹ ਥੋੜ੍ਹਾ ਜਿਹਾ ਸਰਕਾਰ ਕੀ ਕਰੇ, ਆਪਣੇ ਵੀ ਥੋੜ੍ਹੀ ਜਿਹੀ ਕਮੀ ਪੇਸ਼ੀ ਹੁੰਦੀ, ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਧਿਆਨ ਰੱਖਿਆ ਕਰੋ। ਸਿੰਪਲ ਕਰ ਲਓ ਵਿਆਹ ਕਿਤੇ, ਕੁੜੀ ਲਓ ਜ਼ਿਆਦਾ ਵੀ ਨਾ ਪੜ੍ਹੀ ਲਿਖੀ ਕੁੜੀ ਲਓ, ਮਤਲਬ ਨੋਰਮਲ ਜਿਹੀ ਲਓ, ਜਿੱਦਾਂ ਅਗਾਂਹ ਬੱਚੇ ਪੜ੍ਹਾਉਣੇ ਆ, ਉਹਨੇ ਕਿਹੜਾ ਸਕੂਲ ਲਵਾਉਣਾ। ਗੱਲ ਤਾਂ ਪਤਾ ਆਪਣੀ ਵੀਰ ਜੀ ਪਤਾ ਕੀ ਸੋਚ ਆ। ਵੇਖੋ ਜਿਹੜੀ ਮੈਡਮ ਨੇ ਆਉਣਾ ਨਾ, ਉਹਨੇ ਰੋਟੀ ਪਾਣੀ ਬਣਾਉਣਾ, ਆਦਰ ਮਾਣ ਸਨਮਾਨ ਕਰੇ, ਚਲੋ ਪ੍ਰੇਮ ਪਿਆਰ ਜਿਹੜਾ ਵੀ ਆਵੇ ਹੱਸ ਕੇ ਬੋਲੇ। ਚਲੋ ਮੰਨ ਲਓ ਜ਼ਿਆਦਾ ਆਪਾਂ ਪੜ੍ਹੀ ਲਿਖੀ ਕੁੜੀ ਲੈ ਲੈਂਦੇ, ਜਿੱਥੋਂ ਤੱਕ ਮੇਰੀ ਸੋਚ ਆ, ਉਹਨੇ ਵੀ ਚਲੋ ਉਹਨੂੰ ਲਵਾ ਦਾਂਗੇ ਕਿਤੇ ਬੈਂਕ 'ਚ ਲਵਾ ਦਾਂਗੇ ਕਿਤੇ ਅਧਿਆਪਕ, ਤੇ ਮੁੰਡੇ ਨੇ ਵੀ ਚੱਲ ਜਾਣਾ ਪਿੱਛੋਂ ਦੇ ਸੱਸ ਸਹੁਰੇ ਨੂੰ, ਸੱਸ ਨੂੰ ਸਾਰਾ ਕੰਮ ਕਰਨਾ ਪੈਣਾ। ਆਪਾਂ ਕੁੜੀ ਲਿਆਉਣੀ ਜਿਹਨੇ ਕੰਮ ਕਰਾਉਣਾ, ਨਾਲ ਹੈਲਪ ਕਰਾਉਣੀ।
ਆਮ ਲੜਾਈ ਤਾਂ ਪੈਂਦੀ, ਕੰਮ ਤੋਂ ਹੀ ਪੈਂਦੀ ਆ। ਨੂੰਹ ਨੇ ਆਉਣਾ ਕੰਮ ਕਰਕੇ ਬਾਹਰੋਂ, ਮੰਨ ਕੇ ਬੈਂਕ 'ਚ ਲੱਗੀ ਜਿਹੜੀ, ਉਹਨੇ ਆ ਕੇ ਮੰਨ ਕੇ ਬੈਂਕ 'ਚ ਆ ਕੇ ਰੈਸਟ ਵੀ ਕਰਨੀ ਆ, ਤੇ ਇਹਨਾਂ ਨੇ ਕਹਿਣਾ ਵੀ ਆ ਕੇ ਲੰਮੇ ਪੈ ਜਾਂਦੀ ਹੈ ਜੀ, ਇਹ ਕੰਮ ਨਹੀਂ ਕਰਦੀ। ਇਸੇ ਕਰਕੇ ਘਰਾਂ 'ਚ ਤਲਾਕਾਂ ਦਾ ਕੰਮ ਹੀ ਜ਼ਿਆਦਾਤਰ ਤਾਂ ਹੀ ਵਧਿਆ ਕਿ ਜਿਹੜਾ ਮੰਨ ਕੇ ਚਲੋ ਅੱਜ ਕੱਲ੍ਹ ਜ਼ਿਆਦਾ ਤਲਾਕ ਹੁੰਦੇ, ਇਸੇ ਇਹ ਮੰਨ ਕੇ ਚਲੋ ਇੱਕ ਮੇਨ ਮੁੱਦਾ ਹੀ ਬਣ ਚੁੱਕਿਆ ਕਿ ਤਲਾਕ, ਤੀਜੇ ਦਿਨ ਤਲਾਕ ਹੋ ਜਾਂਦਾ। ਇਹ ਮੰਨ ਕੇ ਚਾਰ ਦਿਨ ਹੁੰਦੇ ਵਿਆਹ ਨੂੰ, ਪੰਜਵੇਂ ਦਿਨ ਲਓ ਜੀ ਇਹਨਾਂ ਦੀ ਲੜਾਈ ਪੈ ਗਈ, ਤਲਾਕ ਹੋ ਗਏ। ਮੇਨ ਤਲਾਕਾਂ ਦਾ ਇਹੋ ਹੀ ਕੰਮ ਆ।
ਇਹੋ ਤਲਾਕ ਹੈ। ਮੈਂ ਤਾਂਹੀਓ ਨਾ ਵੀ ਪਲੱਸ ਟੂ ਪੜ੍ਹੀ ਲਓ, ਨੋਰਮਲ ਕੁੜੀ ਲਓ, ਦਸਵੀਂ ਲੈ ਲਓ, ਗਾਂਹ ਬੱਚੇ ਊੜਾ ਐੜਾ ਕਾ ਖਾ ਸਾਰਿਆਂ ਨੂੰ ਆਉਂਦਾ, ਉਹ ਤਾਂ ਦਸ ਪੜ੍ਹੀਆਂ ਬਾਰਾਂ ਪੜ੍ਹੀਆਂ ਨੂੰ ਆ ਜਾਂਦਾ, ਏ ਬੀ ਸੀ ਸਾਰਿਆਂ ਨੂੰ ਆਉਂਦੀ ਹੈ। ਸਕੂਲ ਕਿਹੜੇ ਕੰਮ ਨੂੰ? ਜੇ ਆਪਾਂ ਜ਼ਿਆਦਾ ਪੜ੍ਹੀ ਲਿਖੀ ਲੈ ਲਈ, ਉਹਨੇ ਵੀ ਜੋਬ 'ਤੇ ਚੱਲ ਜਾਣਾ, ਮੁੰਡੇ ਨੇ ਵੀ ਜੋਬ, ਸੱਸ ਸਹੁਰਾ ਪਿੱਛੋਂ ਉਹ ਗੱਲ ਹੋ ਗਈ, ਉਹਨਾਂ ਨੂੰ ਐਂ ਮਹਿਸੂਸ ਹੋਣਾ ਵੀ ਅਸੀਂ ਕੋਈ ਵਿਆਹ ਕੇ ਕੁੜੀ ਲਿਆਂਦੀ ਗੱਲ।
ਹੁਣ ਕਈ ਘਰ ਤਾਂ ਇਹ ਗੱਲਾਂ ਕਰਨ ਲੱਗ ਪਏ, ਮੰਨ ਕੇ ਚੱਲ ਕਈ ਤਾਂ ਪਹਿਲੇ ਕਹਿ ਦਿੰਦੇ ਸਾਡੀ ਕੁੜੀ ਨੇ ਉੱਥੇ ਜਾ ਕੇ ਕੰਮ ਨਹੀਂ ਕਰਨਾ, ਰੋਟੀ ਨਹੀਂ ਪਕਾਉਣੀ ਇਹਨੇ, ਬਈ ਇਹ ਜੋਬ ਤੇ ਲੱਗੀ, ਇਹਨੇ ਜੋਬ ਹੀ ਕਰਨੀ ਆ।
ਹਾਂ
ਉਦੋਂ ਆਪਾਂ ਵੀ ਹੁੰਗਾਰਾ ਭਰ ਦਿੰਦੇ ਆ ਵੀ ਚਲੋ ਠੀਕ ਆ। ਬਾਅਦ 'ਚ ਜਦੋਂ ਆ ਕੇ ਮੰਨ ਕੇ ਚਲੋ ਆਪਾਂ ਆਪਦੇ ਹਿਸਾਬ ਨਾਲ ਉਹਨੂੰ ਢਾਲਦੇ ਆ, ਅਗਲੀ ਨਹੀਂ ਢਲਦੀ। ਅਗਲੀ ਕਹਿੰਦੀ ਅਸੀਂ ਸਾਡੇ ਮੇਰੇ ਮਾਂ ਪਿਓ ਨੇ ਤੁਹਾਡੇ ਨਾਲ ਗੱਲ ਕੀਤੀ ਸੀ ਪਹਿਲਾਂ, ਤੇ ਨਹੀਂ ਢਲਦੀ। ਇਹੋ ਹੀ ਮੇਨ ਮੁੱਦੇ ਅੱਜ ਕੱਲ੍ਹ ਘਰਾਂ ਦੇ ਵਿੱਚ ਜਿਹੜੇ ਚੱਲੀ ਜਾਂਦੇ ਲੜਾਈਆਂ ਦੇ ਕਲੇਸ਼। ਨੂੰਹ ਨੂੰ ਮੰਨ ਕੇ ਜਾਂ ਧੀ ਸਮਝਣ ਤੇ ਆਪੇ ਨਹੀਂ ਲੜਾਈ ਪੈਂਦੀ। ਜਦੋਂ ਮੰਨ ਕੇ ਚਲੋ ਨੂੰਹ ਨੂੰ ਮੰਨ ਕੇ ਚਲੋ ਧੀ ਨਹੀਂ ਸਮਝਣਾ ਤੇ ਉਹਨੂੰ ਕਹਿਣਾ ਤੂੰ ਨੂੰਹ ਆ ਤੇ ਨੂੰਹ ਹੀ ਬਣ ਕੇ ਰਹਿ।
ਹੂੰ
ਇਹ ਵੀ ਮੁੱਦਾ ਬਣ ਚੁੱਕਿਆ ਇੱਕ ਲੜਾਈ ਦਾ ਮੇਨ।
ਕਿੱਡੀ ਵਧੀਆ ਵੀਰ ਨੇ ਗੱਲ ਦੱਸੀ ਵੀ ਜਿਹੜੀ ਨੂੰਹ ਹੁੰਦੀ ਇਹਨਾਂ ਨੂੰ ਧੀ ਬਣਾਓ ਤੇ ਜਿਹੜਾ ਪੋਤਾ ਉਹਨੂੰ ਬੇਟਾ ਬਣਾਓ। ਸੱਸ ਵੇਖੋ ਕੰਮ ਜੇ ਕਰਨਾ, ਸੱਸ ਨੂੰਹ ਨੇ ਕੰਮ ਕਰਨਾ ਨਾ ਸੌ ਪਰਸੈਂਟ ਪੰਜਾਹ ਪੰਜਾਹ ਪਰਸੈਂਟ ਕੰਮ ਕਰ ਲੈਣ, ਕੋਈ ਆਟਾ ਗੁੰਨ ਲੈ, ਕੋਈ ਭਾਂਡੇ ਮਾਂਜ, ਇਹ ਥੋੜ੍ਹਾ ਵੀ ਸਾਰਾ ਕੰਮ ਉਹਨੂੰ ਬੰਦਾ ਫਿਰ ਗੁੱਸੇ 'ਚ ਆ ਜਾਂਦਾ, ਉਹਨੂੰ ਕਹਿੰਦਾ ਵੀ ਤੂੰ ਵੀ ਕੋਈ ਕੰਮ ਕਰ, ਅੱਧਾ ਅੱਧਾ ਕੰਮ ਕਰ ਲੈ ਬੰਦਾ, ਤੂੰ ਸੱਸ ਆਟਾ ਗੁੰਨ ਲੈ, ਰੋਟੀ ਪਕਾ ਲੈ, ਤੜਕਾ ਲਾ ਲੈ, ਸਫਾਈਆਂ, ਇੱਦਾਂ ਮਿਲ ਵਰਤ ਕੇ ਕੰਮ ਚੱਲਦਾ। ਹੁਣ ਟ੍ਰੇਨ ਦੇ ਦੋ ਪਹੀਏ ਤੇ ਫੇਰ ਹੀ ਚੱਲਦੀ ਟ੍ਰੇਨ, ਜੇ ਇੱਕ ਪਹੀਆ ਥੋੜ੍ਹਾ ਬਹੁਤਾ ਉਨਾ ਇੱਕੀ ਹੋਵੇ ਫਿਰ ਟ੍ਰੇਨ ਨਹੀਂ ਚੱਲਣਾ ਨਹੀਂ। ਇਸ ਕਰਕੇ ਸੱਸ ਨੂੰਹ ਦੀ ਇਸੇ ਕਰਕੇ ਥੋੜ੍ਹਾ ਬਹੁਤਾ ਵੀਰ ਨੇ ਕਿੱਡੀ ਵਧੀਆ ਗੱਲ ਦੱਸੀ ਵੀ ਜ਼ਿਆਦਾ ਤਲਾਕਾਂ ਦਾ ਕੰਮ ਆ ਵੀ ਉਹ ਵੀ ਜੋਬ 'ਤੇ ਚੱਲ ਜਾਂਦਾ ਮੁੰਡਾ ਵੀ ਕੁੜੀ ਵੀ, ਤੇ ਪਿੱਛੋਂ ਜਦੋਂ ਆਉਂਦੀ ਆ ਨੂੰਹ ਆਉਂਦੀ ਆ, ਉਹਨੇ ਰੈਸਟ ਵੀ ਕਰਨੀ ਹੁੰਦੀ, ਚਲੋ ਮੰਨਦੇ ਰੈਸਟ ਵੀ ਕਰਨੀ ਉਹਨੇ, ਪ੍ਰਸ਼ਾਦਾ ਪਾਣੀ ਵੀ ਛਕਣਾ, ਤੇ ਫਿਰ ਸੱਸ ਨੂੰ ਗੁੱਸਾ ਚੜ੍ਹ ਵੀ ਪੁੱਤ ਕੋਈ ਕੰਮ ਕੁੰਮ ਭਾਂਡੇ ਪਏ, ਉਹਨੇ ਕਹਿਣਾ ਵੀ ਬੀਬੀ ਮੈਂ ਥੱਕੀ ਆਈ, ਮੈਂ ਰੈਸਟ ਵੀ ਕਰਨੀ ਆ।
ਤੇ ਉਹ ਫਿਰ ਇਸੇ ਗੱਲੋਂ ਲੜਾਈ ਹੋ ਜਾਂਦੀ। ਇਸ ਕਰਕੇ ਚਲੋ ਵੀਰ, ਗੱਲ ਵੀਰ ਨੇ ਬੜੀ ਵਧੀਆ ਕਹੀ ਆ। ਮੈਂ ਉਹ ਗੱਲ ਤੇ ਫੇਰ ਆਉਣਾ ਵੀ ਜਿਹਨੂੰ ਜਿਹਨੂੰ ਸੰਤ ਸਬਰ ਸੰਤੋਖ ਮਿਲਦਾ, ਉਹਨੂੰ ਦਸ ਪੰਦਰਾਂ ਜਾਂ ਜਿਹੜੇ ਹਸਬੈਂਡ ਨੇ ਨੌਕਰੀ ਕਰਨੀ ਉੱਤੇ ਹੀ ਮਿਲ ਜਾਣਾ ਵਾ। ਇਹ ਨਹੀਂ ਵੀ ਜਿਹੜੀ ਵਾਈਫ ਦੀ ਤਨਖਾਹ ਉੱਤੇ, ਇਹ ਤੇ ਫਿਰ ਭੁੱਖ ਵਧੀ ਜਾਣੀ ਆ ਨਾ। ਗੱਲ ਤੇ ਸਬਰ, ਕਈ ਬੰਦੇ ਅੰਦਰੋਂ ਜਿੱਤੇ ਅੰਦਰੋਂ ਭੁੱਖੇ ਹੁੰਦੇ, ਕਈ ਬੰਦੇ ਬਾਹਰੋਂ ਹੁੰਦੇ। ਜਿਹੜੇ ਅੰਦਰੋਂ ਸਗੋਂ ਰੱਜੇ ਹੁੰਦੇ ਉਹ ਵਧੀਆ ਏ। ਦਸ ਬਾਰਾਂ ਹਜ਼ਾਰ ਕਈਆਂ ਦਾ ਦਸ ਕਰੋੜ ਦੀ ਫੀਲਿੰਗ ਲੈਂਦੇ ਆ। ਇਸ ਕਰਕੇ ਬੇਨਤੀ ਹੈ ਵੀ ਚਲੋ ਵੱਖਰੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਚਲੋ ਕਈਆਂ ਨੇ ਪੜ੍ਹੀ ਲੈਣੀ ਪੜ੍ਹੀ ਲਓ, ਆਪਣੀ ਜਿੱਥੇ ਤੱਕ ਸੋਚ ਹੈ ਵੀ ਜਾਂ ਦਸਵੀਂ ਬਾਰ੍ਹਵੀਂ ਜਾਂ ਪਲੱਸ ਟੂ ਜਾਂ ਘਰ ਬਾਰ ਦਾ ਕੰਮ ਕਰ ਜਾਂ ਰੋਟੀ ਪਾਣੀ। ਹੁਣ ਸਾਡੇ ਲਾਗੇ ਇੱਕ ਦੋ ਕੁੜੀਆਂ ਆਈਆਂ, ਉਹ ਪਹਿਲਾਂ ਇੱਕ ਤਾਂ ਪਹਿਲੀ ਗੱਲ ਲੋਕੀ ਕੁੜੀ ਮੁੰਡੇ ਦਾ ਪੁੱਛ ਲੈਂਦੇ, ਆਸੇ ਪਾਸੇ ਪੁੱਛ ਲੈਂਦੇ ਆ, ਆਪਦੇ ਲਾਗੇ ਛਾਗੇ ਗੁਆਂਢ। ਕਈ ਦੱਸ ਦਿੰਦੇ ਵੀ ਮੁੰਡਾ ਨਸ਼ਾ ਨਹੀਂ ਕਰਦਾ, ਜੇ ਕੁੜੀ ਘਰ ਦਾ ਕੰਮ ਨਹੀਂ ਕਰਦੀ ਐ। ਇਹ ਵੀ ਅੱਜ ਕੱਲ੍ਹ ਮੁੰਡੇ ਵਧੀਆ ਕੁੜੀ ਮੁੰਡੇ ਪੁੱਛਣਾ ਚਾਹੀਦਾ ਵਾ, ਚੰਗੀ ਗੱਲ ਆ ਵੀ ਲਾਗੋਂ ਛਾਗੋਂ ਬੰਦਾ ਪੁੱਛ ਲੇ। ਅਤੇ ਕਈ ਮੇਰੇ ਵਰਗੇ ਉਹਨਾਂ ਗੱਡੀ ਦਿੱਤੀ ਵੱਡੀ, ਸਕਾਰਪੀਓ ਦਿੱਤੀ, ਉਹ ਤੋਂ ਵੱਡੀ ਦੇਣੀ ਫੋਰਚੂਨਰ, ਉਹ ਫਿਰ ਲਿ ਲਿਮਟਾਂ ਚੱਕ ਕੇ।
ਉਹ ਕਰਜ਼ਾ ਚੜਾਉਣ ਵਾਲੀ ਗੱਲ ਹੀ ਆ, ਕਰਜ਼ਾ ਚੜਾ ਕੇ ਦੇ ਦਿੰਦੇ ਆ, ਮਗਰੋਂ ਮੁੜ ਕੇ ਕਰਜ਼ੇ ਲੈਂਦੇ ਨਹੀਂ, ਫੇਰ ਮੁੜ ਕੇ ਫਾਹੇ ਲੈਂਦੇ ਆ। ਇਸੇ ਕਰਕੇ ਕਰਜ਼ੇ ਚੜ੍ਹਦੇ ਆ।
ਹੂੰ
ਪਹਿਲਾਂ ਉਹਦੀ ਚਾਦਰ ਵੇਖ ਕੇ ਪੈਰ ਪਸਾਰੋ, ਜਿੰਨੇ ਕੁ ਜੋਗੇ ਆਪਾਂ ਉਹਨਾਂ ਕੁ ਕੰਮ ਕਰੀਏ।
ਹੁਣ ਵੇਖੋ ਯੂਪੀ ਬਿਹਾਰ ਵਾਲੇ ਭਈਏ ਉਹ ਪਤਾ ਕਰਦੇ, ਉਹ ਅਕਾਊਂਟ ਨੰਬਰ ਦੀ ਕਾਪੀ ਦੇ ਦਿੰਦੇ, ਇੱਕ ਚੈੱਕ ਦੇ ਦਿੰਦੇ ਕੁੜੀ ਵਾਲਿਆਂ ਨੂੰ ਵੀ ਜਿੰਨਾ ਵੀ ਜੇ ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਜਿੰਨੀ ਤੁਹਾਡੀ ਕਪੈਸਿਟੀ ਉਨੀ ਭਰ ਦਿਓ।
ਹਾਂ,
ਉਹ ਇਹ ਕੰਮ ਨਹੀਂ ਕਰ ਜਿੱਦਾਂ ਆਪਣੇ ਜਲੂਸ ਕੱਢਦੇ ਆ ਵੀ ਫਰਿੱਜ ਹੋਵੇ, ਐਲ ਸੀ ਡੀ ਹੋਵੇ, ਵਾਸ਼ਿੰਗ ਮਸ਼ੀਨ ਹੋ ਜੇ, ਫਰਨੀਚਰ ਹੋਵੇ, ਸੋਫੇ ਹੋਵੇ, ਆਪਾਂ ਪੂਰਾ ਅਗਲੇ ਦਾ ਜਲੂਸ ਕੱਢ ਕੇ ਆਉਣਾ ਕੁੜੀ ਵਾਲਾ ਵੀ ਇਹਨਾਂ ਨੂੰ ਇੱਕ ਵਾਰੀ ਪੂਰਾ ਕਰਜ਼ੇ ਥੱਲੇ। ਯਾਰ ਉਹਨੇ ਜੇ ਉਹਨੇ ਜਿਗਰ ਦਾ ਟੁਕੜਾ ਦੇ ਤਾ ਆਪਦੇ ਤੇ ਫਿਰ ਪਿੱਛੇ ਰਹਿ ਕੀ ਗਿਆ ਹਨਾ। ਉਹਦਾ ਤਾਂ ਪਰਾਇਆ ਪਰਾਇਆ ਧਨ ਨਹੀਂ ਹੁੰਦਾ। ਅੱਜ ਕੱਲ੍ਹ ਕੁੜੀ ਪਰਾਇਆ ਧਨ ਨਹੀਂ ਹੁੰਦਾ। ਅਠਾਰਾਂ ਕ ਇਹ ਪਲੱਸ ਟੂ ਤੋਂ ਬਾਅਦ ਥੋੜ੍ਹਾ ਦੋ ਤਿੰਨ ਸਾਲ ਬਾਅਦ ਵਿਆਹ ਕਰ ਦਿੰਦੇ। ਆਪਾਂ ਅਗਲੇ ਦਾ ਜਲੂਸ ਕੱਢਣਾ ਵੀ ਬਰਾਤ ਵੀ ਫੁੱਲ ਜਾਣਾ ਆਪਣਾ ਘਰੋਂ ਇੱਕ ਦੋ ਜਣੇ ਨਾਲ ਬਾਲ ਬੱਚਾ ਨਾ ਵੀ ਐਂ ਗੱਡੀ ਪੂਰੇ ਭਰ ਕੇ ਆਉਣੇ ਅਗਲੇ ਨੂੰ, ਜਾਂ ਟਿੱਕੀਆਂ, ਨਿਊਡਲ, ਬਰਗਰ, ਪੀਜ਼ਾ, ਪਾਸਤਾ ਐਂ ਪੂਰਾ। ਹੁਣ ਤੀਹ ਤੀਹ ਚਾਲੀ ਚਾਲੀ ਹਜ਼ਾਰ ਡੈਕੋਰੇਸ਼ਨ ਦੇ ਲੈਂਦੇ ਇਕੱਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ, ਦੋ ਦੋ ਲੱਖ ਬੁਕਿੰਗ ਹੋ ਗਈ ਹੁਣ। ਇਹੋ ਕਿਤੇ ਸਿੰਪਲ ਸਾਦੇ ਵਿਆਹ ਕਰ ਲਓ, ਸਾਦੇ ਭੋਗ ਕਰ ਲਓ। ਅੱਜ ਕੱਲ੍ਹ ਆਪਾਂ ਇਹ ਵੀ ਕਰਦੇ ਵੀ ਕੋਈ ਦੀ ਦਾਦੀ ਕਦੀ ਨਾਨੀ ਮਰੀ ਤਾਂ ਆਪਾਂ ਕਹਿੰਦੇ ਵੱਡੀ ਕਰਨੀ ਵੱਡੀ। ਨੋਰਮਲ ਪ੍ਰਸ਼ਾਦਾ ਪਾਣੀ ਹੁੰਦਾ ਸੀ ਪਹਿਲਾਂ ਆਪਣਾ, ਹੁਣ ਤਾਂ ਟੈਂਟ ਲਾਉਣ ਲੱਗ ਪਏ ਗੁਰਦੁਆਰਿਆਂ 'ਚ, ਕੁਰਸੀਆਂ ਲਾਉਣ ਲੱਗ ਪਏ ਆ।
ਹੁਣ ਤੇ ਉਹਨਾਂ ਦਾ ਦੁਬਾਰਾ ਵਿਆਹ ਹੀ ਕਰਨ ਲੱਗ ਪਿਆ ਕਿ ਮਰੇ ਬੰਦੇ ਦਾ ਵੀ ਵਿਆਹ ਹੀ ਹੋ ਗਿਆ, ਜਿਵੇਂ ਮਠਿਆਈਆਂ ਖਵਾਉਣੇ ਦਾ ਵਿਆਹ ਹੀ ਆ, ਦੁਬਾਰਾ ਫੇਰ ਵਿਆਹ ਕਰਨਾ।
ਹੂੰ
ਤੇ ਮੰਨ ਕੇ ਚਲੋ ਤੁਸੀਂ ਸਿੰਪਲ ਖਾਣਾ ਖਵਾਓ, ਜਿਹਨੇ ਕਹਿਣਾ ਉਹਨੇ ਕਹੀ ਜਾਣਾ, ਭਾਵੇਂ ਤੁਸੀਂ ਵੀਹ ਲੱਖ ਰੁਪਈਆ ਲਾ ਦਿਓ ਮਰਗ ਵਾਲੇ ਭੋਗ ਤੇ, ਉਹਨਾਂ ਨੇ ਕਹਿਣਾ ਇਹਨਾਂ ਨੇ ਖਵਾਇਆ ਹੀ ਕੁਛ ਨਹੀਂ ਗਾ। ਇਹ ਤਾਂ ਆਪਣੀ ਆਪਦੀ ਸੋਚ ਆ ਕਿ ਲੋਕੀ ਕਹਿੰਦੇ ਆ, ਲੋਕੀ ਕਹਿਣਗੇ ਕੱਲ੍ਹ ਨੂੰ ਖੂਹ 'ਚ ਛਾਲ ਮਾਰ ਦੋ, ਉਹਨਾਂ ਦੇ ਮਗਰ ਲੱਗ ਕੇ ਆਪਾਂ ਮਾਰਨ ਨੂੰ ਤਾਂ ਰਹੇ। ਇਹ ਤਾਂ ਆਪਾਂ ਵੇਖ ਕੇ ਚੱਲਣਾ ਕਿ ਕੱਲ੍ਹ ਨੂੰ ਸਾਡੇ ਜਵਾਕ ਆ, ਅਸੀਂ ਉਹਨਾਂ ਨੂੰ ਕਿਵੇਂ ਪੜ੍ਹਾਉਣਾ ਜਾਂ ਮੰਨ ਕੇ ਚਲੋ ਉਹਨਾਂ ਦਾ ਖਰਚਾ ਕਿਵੇਂ ਚਲਾਉਣਾ ਹੈ, ਇਹ ਆਪਾਂ ਨੂੰ ਸੋਚਣਾ ਪੈਣਾ। ਕਿਸੇ ਨੇ ਆ ਕੇ ਬਾਹਰੋਂ ਨਹੀਂ ਆਪਾਂ ਨੂੰ ਸਲਾਹ ਦੇਣੀ ਕਿ ਬਈ ਤੁਸੀਂ ਇੱਦਾਂ ਚਲਾਓ, ਇਹ ਆਪਾਂ ਆਪਦੇ ਹਿਸਾਬ ਨਾਲ ਚੱਲਣਾ।
ਜੇ ਘਰ ਚਲਾਉਣਾ ਤੇ ਮਿਲ ਵਰਤ ਕੇ ਰਹਿਣਾ ਪੈਣਾ ਏ। ਜਿਵੇਂ ਹੁਣ ਨਹੁੰਆਂ ਸੱਸਾਂ ਆਪਸ 'ਚ ਮੰਨ ਕੇ ਚਲੋ ਇਹ ਰਲ ਮਿਲ ਕੇ ਰਹਿਣਗੀਆਂ ਤੇ ਘਰ ਚੱਲੀ ਜਾਣਗੇ। ਜੇ ਇੱਦਾਂ ਹੀ ਦੂਜੇ ਤੀਜੇ ਦਿਨ ਲੜਾਈ ਝਗੜਾ ਚੱਲੀ ਗਿਆ, ਇਹ ਅਖੀਰ ਨੂੰ ਇੱਕ ਨਾ ਇੱਕ ਦਿਨ ਮਾਰ ਕੁੱਟ ਹੁੰਦੀ ਆ, ਉਦੋਂ ਬਾਅਦ ਕੰਮ ਤਲਾਕਾਂ ਦੇ ਚੱਲ ਪੈਂਦੇ ਆ। ਪੁਲਿਸ ਵੀ ਕ- ਕੀ ਕਰੇ, ਕਿਹਦੀ ਕਿਹਦੀ ਸੁਣੇ, ਨਾ ਉੱਧਰ ਦੀ ਸੁਣ ਸਕਦੀ ਹੈ। ਮੰਨ ਕੇ ਚਲੋ ਉੱਧਰੋਂ ਸੱਸ ਆਖੀ ਜਾਂਦੀ ਮੈਂ ਚੰਗੀ ਆ, ਨੂੰਹ ਆਖੀ ਦੀ ਮੈਂ ਚੰਗੀ ਆ, ਪੁਲਿਸ ਕਿਹੜੇ ਬੰਨੇ ਦਾ ਸੁਣੇ? ਫਿਰ ਉਹ ਗਵਾਹ ਭਾਲਦੀ ਆ, ਗਵਾਹ ਚਾਰ ਉੱਧਰੋਂ ਆ ਜਾਂਦੇ ਆ, ਗਵਾਹ ਚਾਰ ਉੱਧਰੋਂ ਆ ਜਾਂਦੇ ਆ, ਤੇ ਗਵਾਹ ਆਪਸ ਵਿੱਚ ਮੰਨ ਕੇ ਚਲੋ ਮੁੜ ਕੇ ਲੜਾਈ ਪੈਂਦੀ ਆ, ਗਾਂਹ ਦੀ ਗਾਂਹ ਵੱਧ ਜਾਂਦੀ ਲੜਾਈ। ਤੇ ਇਹਦੇ ਨਾਲੋਂ ਚੰਗਾ ਕਿ ਆਪਾਂ ਆਪਦਾ ਘਰੇ ਜਿਹੜਾ ਮੈਟਰ ਆ ਉਹਨੂੰ ਘਰੇ ਰੱਖੋ ਤੇ ਬਹਿ ਕੇ ਆਪਦਾ ਜਿੰਨਾ ਹੈਗਾ ਸੰਭਾਲੋ।
ਹੂੰ, ਕਿੱਡੀ ਵਧੀਆ ਵੀਰ ਨੇ ਗੱਲ ਕੀਤੀ ਆ ਵੀ ਜਿਹੜੀਆਂ ਘਰ ਦੀਆਂ ਗੱਲਾਂ ਘਰ ਹੀ ਰਹਿਣ ਦਿਓ। ਕਈਆਂ ਨੂੰ ਆਦਤ ਹੁੰਦੀ ਕੁੜੀ ਮੁੰਡਿਆਂ ਨੂੰ ਵੀ ਨਿੱਕੀ ਨਿੱਕੀ ਗੱਲ ਆਪਣੇ ਸੱਸ ਸਹੁਰੇ ਪੇਕਿਆਂ ਨੂੰ ਦੱਸਣੀ, ਇਹ ਗੱਲਾਂ ਬੜੀਆਂ ਚੰਗੀਆਂ ਨਹੀਂ ਹੁੰਦੀਆਂ, ਗੱਲਾਂ ਨੌਰ ਆਪਦੇ ਘਰੇ ਰੱਖੋ।
ਕੱਲ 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 ਤੇਰਾ ਕੱਲ ਤੇਰਾ ਕੱਲ ਆਪਾਂ ਗੋਡੇ ਤੇਰਾ ਪੂਰਿਆ ਡਬਲ ਨਾ ਮੋਟਰਸਾਈਕਲ
ਬੜੀ ਵਧੀਆ ਵੀਰ ਨੇ ਗੱਲ ਦੱਸੀ ਵੀ ਨੋਰਮਲ ਰਹੋ।
ਉਹ ਵੀ ਆਉਣਾ।
ਤੇ ਆ ਜਿਹੜੀ ਵੀਰ ਆ ਵੱਡ ਭੋਗਾਂ ਭੂਗਾਂ ਜਲੇਬ ਹਨਾ, ਕੋਈ ਮੰਤਰੀ ਸੰਤਰੀ ਸੱਦਣਾ ਹਨਾ, ਉਹ ਚੀਜ਼ ਨੂੰ ਵਾਪਸ ਹੋਣਾ, ਕੋਈ ਮੰਜੇ ਦਿੰਦੇ, ਸਰਾਣੇ ਦਿੰਦੇ ਯਾਰ, ਉਦੋਂ ਜੋ ਘਿਓ ਪਾਉਂਦੇ ਮੂੰਹ 'ਚ ਹਨਾ, ਉਦੋਂ ਤੁਸੀਂ ਜਦੋਂ ਜੀਂਦਾ ਉਦੋਂ ਉਹਦਾ ਮਾਨ ਸਨਮਾਨ ਕਰੋ, ਉਹ ਚੀਜ਼ ਲੱਗਦੀ ਆ। ਬਾਅਦ 'ਚ ਤਾਂ ਕੌਣ ਵੇਂਦਾ, ਆਖਣਗੇ ਸਾਰਾ ਯਮਰਾਜ ਵੇਂਦਾ, ਕੁਛ ਨਹੀਂ ਹੁੰਦਾ। ਉਹ ਬਾਅਦ ਚੋਂ ਆਪਾਂ ਭੋਗਾਂ ਦੇ ਕਿੰਨਾ ਕੁ ਕਰਦੇ ਆ, ਇਹ ਵੀ ਆਪਣੀ ਲਿਮਟਾਂ ਚੱਕਦੇ ਆ, ਭੋਗਾਂ ਬੜੇ ਬੜੇ ਕਰਦੇ ਹਨਾ, ਬੰਦਾ ਕਿੰਨਾ ਸੱਦ ਲੈਂਦੇ ਆ, ਆਪਾਂ ਅਗਲੇ ਦਾ ਜਲੂਸ ਕੱਢ ਦਿੰਦੇ ਆ।
ਐ ਗੱਲਾਂ ਹੀ ਆਂਦਾ।
ਇਸ ਕਰਕੇ ਬੇਨਤੀ ਹੈ ਵੀ ਨੋਰਮਲ ਵਿਆਹ, ਨੋਰਮਲ ਭੋਗ, ਸਾਦੇ ਭੋਗ, ਸਾਦੇ ਵਿਆਹ ਕਰੋ। ਆਹ ਵੇਖੋ ਮੁੰਡਾ ਕਿੱਡਾ ਸੋਹਣਾ ਅੰਮ੍ਰਿਤ ਛਕਿਆ ਮੁੰਡੇ ਨੇ, ਵੇਖੋ ਸਰਦਾਰੀ ਕਾਇਮ ਰੱਖੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਓਏ ਲੱਗ ਰਿਹਾ ਓਏ।